ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਮੇਰੇ ਚੈਨਲ ਤੇ ਸਵਾਗਤ ਹੈ। ਅੱਜ ਦੇਖੋ ਜੀ, ਆਪਾਂ ਕੁਛ ਨਵਾਂ ਕਰਨ ਜਾ ਰਹੇ ਹਾਂਗੇ। ਥੋੜ੍ਹੀ ਜਿਹੀ ਐਕਸਾਈਟਮੈਂਟ ਹੈ ਤੇ ਡਰ ਵੀ ਬਹੁਤ ਜ਼ਿਆਦਾ, ਕਿਉਂਕਿ ਆਪਾਂ ਨੇ ਕਦੇ ਟਰਾਈ ਨਹੀਂ ਕੀਤਾ। ਅੱਜ ਆਪਾਂ ਪਹਿਲੀ ਵਾਰ ਟਰਾਈ ਕਰਨ ਜਾ ਰਹੇ ਹਾਂ ਕਿ ਦੇਖੋ ਜਾਂ ਤਾਂ ਆਰ ਜਾਂ ਪਾਰ। ਅੱਜ ਨਾ ਆਪਾਂ ਦੇਖੋ ਆਹ ਵਾਈਟ ਕੁੜਤਾ ਪਜਾਮਾ ਗਾ, ਜੇ ਸਹੀ ਹੋ ਗਿਆ ਤਾਂ ਠੀਕ ਆ, ਨਹੀਂ ਫਿਰ ਸਮਝ ਸਕਦੇ ਹੋ। ਆਪਾਂ ਇਹਨੂੰ ਨਾ ਡਾਈ ਕਰਨ ਜਾ ਰਹੇ ਹਾਂਗੇ ਘਰੇ ਖੁਦ। ਤੁਹਾਨੂੰ ਅੱਜ ਆਪਾਂ ਪੂਰਾ ਪ੍ਰੋਸੈਸ ਦਿਖਾਵਾਂਗੇ ਵੀ ਕਿਵੇਂ ਆਪਾਂ ਡਾਈ ਕਰਨਾ ਇਹਨੂੰ, ਕਿਵੇਂ ਨਾ ਕਰਨਾ। ਫਸਟ ਟਾਈਮ ਟਰਾਈ ਕਰ ਰਹੇ ਹਾਂਗੇ। ਜੇ ਵਧੀਆ ਬਣ ਗਿਆ ਭਾਈ ਤੁਸੀਂ ਬਣਾ ਸਕਦੇ ਹੋਗੇ, ਨਹੀਂ ਵਧੀਆ ਬਣਿਆ ਤਾਂ ਬਿਲਕੁਲ ਵੀ ਟਰਾਈ ਨਾ ਕਰਿਓ। ਤੁਸੀਂ ਦੇਖ ਸਕਦੇ ਹੋ ਪੂਰਾ ਸੋਹਣਾ ਕੁੜਤਾ ਪਜਾਮਾ ਗਾ ਜਿਹੜਾ ਇਹ, ਇਹਨੂੰ ਆਪਾਂ ਆਪਦੇ ਸੂਟ ਸਿਆਵਾਂਗੇ ਜੇ ਵਧੀਆ ਬਣ ਗਿਆ। ਦੇਖੋ ਵਾਧੂ ਹੀ ਪਿਆ ਹੈਗਾ, ਪਾਉਂਦੇ ਨਹੀਂ ਹੈਗੇ ਕੋਈ ਵੀ। ਦੇਖੋ ਕੁੜਤੇ ਪਜਾਮੇ ਆਪਾਂ ਨੂੰ ਦੇ ਦਿੰਦਾ ਕੋਈ ਵਿਆਹ ਸ਼ਾਦੀਆਂ ਦੇ ਵਿੱਚ, ਤੇ ਉਹ ਇਦਾਂ ਹੀ ਪੈ ਰਹਿੰਦੇ ਆ। ਸਾਰਿਆਂ ਨਾਲੋਂ ਪਹਿਲਾਂ ਤਾਂ ਦੇਖੋ ਆਪਾਂ ਇਹਦੀ ਤਹਿ ਖੋਲ੍ਹ ਲੈਂਦੇ ਇੱਕ ਵਾਰਾਂ ਦੀ, ਪੂਰਾ ਪੰਜ ਮੀਟਰ ਹੈਗਾ। ਤਹਿ ਖੋਲ੍ਹਣ ਤੋਂ ਬਾਅਦ ਜਿਵੇਂ ਮੇਰੇ ਦਿਮਾਗ 'ਚ ਆਇਆ ਆਪਾਂ ਉਦਾਂ ਉਦਾਂ ਕਰਾਂਗੇ, ਇਸ ਲਈ ਪੂਰਾ ਵੀਡੀਓ ਨੂੰ ਦੇਖਿਓ, ਫਾਈਨਲ ਲੁੱਕ ਜ਼ਰੂਰ ਦੇਖਿਓ। ਦੇਖੋ ਚੰਗੀ ਤਰ੍ਹਾਂ ਆਪਾਂ ਇੱਕ ਵਾਰੀ ਇੱਕ ਵਾਰੀ ਫੋਲਡ ਕਰ ਲੈਂਦੇ ਇੱਕ ਵਾਰੀ। ਹੁਣ ਕਰਾਉਣਾ ਪਾ। ਦੇਖੋ ਜੀ, ਆਪਾਂ ਇੱਕ ਵਾਰੀ ਇਹਨੂੰ ਡਬਲ ਤਹਿ ਕਰ ਲਿਆ ਇਸ ਤਰੀਕੇ ਨਾਲ। ਇਸ ਤੋਂ ਬਾਅਦ ਆਪਾਂ ਇੱਦਾਂ ਚੰਗੀ ਤਰ੍ਹਾਂ ਵਲ ਪਾ ਲਵਾਂਗੇ। ਦੇਖੋ ਇਸ ਤਰੀਕੇ ਨਾਲ, ਇਸ ਤਰੀਕੇ ਨਾਲ ਪਾ ਲਵਾਂਗੇ ਸਾਰੇ ਇਕੱਠੇ ਕਰਕੇ ਚੰਗੀ ਤਰ੍ਹਾਂ। ਇਹਨਾਂ ਨਾਲ ਆਪਣੇ ਲਹਿਰਾਂ ਜਿਹੀਆਂ ਬਣ ਜਾਣਗੇ। ਦੇਖਦੇ ਹਾਂ ਆਪਾਂ, ਸੋਚਿਆ ਤਾਂ ਆਈ ਵੀ ਲਹਿਰਾਂ ਜਿਹੀ ਬਣ ਜਾਣ, ਬਾਕੀ ਕੀ ਪਤਾ ਕੀ ਬਣਦਾ। ਇਸ ਤੋਂ ਬਾਅਦ ਧਾਗਾ ਲੈ ਲਿਆ ਆਪਣੇ ਪੂਰਾ ਪੱਕਾ, ਜਿੰਨਾ ਟਾਈਟ ਜਿੰਨਾ ਜ਼ੋਰ ਆਪਣੇ 'ਚ ਉਨਾ ਜ਼ੋਰ ਲਾ ਕੇ ਜਿਹੜਾ ਬੰਨ੍ਹ ਦੇਣਾ ਇਹਨੂੰ। ਦੇਖੋ ਜੀ, ਥੋੜ੍ਹੀ ਥੋੜ੍ਹੀ ਦੂਰੀ ਤੇ ਜਿਹੜਾ ਆਪਾਂ ਇਹਨੂੰ ਬੰਨ੍ਹ ਦੇਣਾ।
ਪਪੀਤਾ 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 ਪਪੀਤਾ
ਇੱਧਰ ਰੱਖ ਤੁਸੀਂ।
ਪਪੀਤਾ।
ਮਿਹਨਤ ਤਾਂ ਬਹੁਤ ਲੱਗਦੀ ਹੈ, ਬਟ ਦੇਖਦੇ ਹਾਂ ਬਾਅਦ 'ਚ ਕੀ ਬਣਦਾ ਹੈਗਾ, ਵੀ ਮਿਹਨਤ ਆਪਣੀ ਕੰਮ ਆਉਂਦੀ ਹੈ ਜਾਂ ਨਹੀਂ ਆਉਂਦੀ। ਚਲੋ ਜੇ ਨਾ ਆਈ ਕੰਮ, ਫਿਰ ਸਾਰਾ ਆਪਾਂ ਔਰੰਜ ਕਰ ਦਾਂਗੇ, ਕੁਛ ਤਾਂ ਹੋ ਗਈ, ਠੀਕ ਹੈ ਨਾ? ਪਰ ਇਹ ਕਰਨਾ ਟਰਾਈ ਜ਼ਰੂਰ ਚਾਹੀਦਾ ਆਪਾਂ ਨੂੰ, ਇਹ ਨਹੀਂ ਹੈਗਾ ਵੀ
ਵਿੱਚ ਰੋਟੀ
ਕਿਉਂਕਿ
ਥੋੜਾ ਲੱਗੂ ਮੰਮੀ।
ਕੁਛ ਸਿੱਖਣ ਲਈ ਕੁਛ ਖੋਣਾ ਵੀ ਪੈਂਦਾ। ਜੇ ਆਪਣਾ ਪੰਜ ਇਹ ਫੈਬਰਿਕ ਚਲੋ ਖਰਾਬ ਵੀ ਹੋ ਜਾਂਦਾ, ਵੈਸੇ ਖਰਾਬ ਤਾਂ ਕੀ ਹੋਣਾ, ਘਰੇ ਪਾ ਲਾਂਗੇ ਆਪਾਂ,
ਮੰਮੀ।
ਪਰ ਟਰਾਈ ਜ਼ਰੂਰ ਕਰਨਾ ਚਾਹੀਦਾ।
क्या पता अच्छा हो जाए। क्या पता अच्छा हो जाए।
ਕੱਟੀ ਮੈਂ ਕਿ ਵੀਡੀਓ ਆ ਗਿਆ।
ਲਾਤੀ।
ਦੇਖੋ ਜੀ, ਆਪਣੇ ਦੋ ਬੱਚਿਆਂ ਦੀ ਹੈਲਪ ਆ ਜਿਹੜੀ ਲੈ ਲਈ, ਕਿਉਂਕਿ ਇਕੱਲੇ ਦੇ ਵੱਸ ਦੀ ਗੱਲ ਨਹੀਂ ਹੈਗੀ ਇਹ। ਹਾਂਜੀ, ਦੇਖੋ ਆਪਾਂ ਨੇ ਪਾਣੀ ਗਰਮ ਵਾਲਾ ਕਰਨ ਵਾਲਾ ਪਤੀਲਾ ਜਿਹੜਾ ਲੈ ਲਿਆ। ਇਹਦੇ ਵਿੱਚ ਆਪਾਂ ਨੇ ਲੋੜ ਅਨੁਸਾਰ ਪਾਣੀ ਹੈ ਜਿਹੜਾ ਪਾ ਲਿਆ, ਇਹਨੂੰ ਆਪਾਂ ਗਰਮ ਹੋਣ ਦੇਵਾਂਗੇ। ਇਸ ਤੋਂ ਬਾਅਦ ਆਪਾਂ ਨੇ ਆਹ ਵਾਲੀ ਕਲਰ ਵਾਲੀ ਡੱਬੀ ਹੈ ਜਿਹੜੀ ਲੈ ਲਈ ਔਰੇਂਜ ਰੰਗ ਦੀ। ਦੇਖਦੇ ਹਾਂ ਕਿਵੇਂ ਦਾ ਜਿਹੜਾ ਤਿਆਰ ਹੁੰਦਾ। ਪਹਿਲਾਂ ਸਾਰਿਆਂ ਨਾਲੋਂ ਪਹਿਲਾਂ ਇਹਦੇ ਉੱਪਰ ਪਰਚੀ ਲਿਖੀ ਹੋਈ ਹੈ, ਆਪਾਂ ਪੜ੍ਹ ਲੈਂਦੇ ਇੱਕ ਵਾਰੀ।
ਹਾਂਜੀ, ਦੇਖੋ ਆਪਾਂ ਨੂੰ ਇਹਦੇ ਵਿੱਚ ਆਹ ਵਾਲੀਆਂ ਚੀਜ਼ਾਂ ਮਿਲੀਆਂ। ਵੈਸੇ ਇਹ ਸੂਤ ਵਾਲਾ ਰੰਗ ਆ, ਆਪਾਂ ਸੂਟ 'ਤੇ ਟਰਾਈ ਕਰ ਦਿਆਂਗੇ, ਦੇਖਦੇ ਹਾਂ ਕੀ ਬਣਦਾ ਹੈਗਾ। ਕਿੱਧਰ ਗਿਆ? ਦੇਖੋ, ਸਭ ਤੋਂ ਪਹਿਲਾਂ ਆਪਾਂ ਲੋੜ ਅਨੁਸਾਰ ਰੰਗ ਲਵਾਂਗੇ। ਆਪਾਂ ਨੂੰ ਜ਼ਿਆਦਾ ਡਾਰਕ ਨਹੀਂ ਚਾਹੀਦਾ ਹੈਗਾ, ਬਸ ਇੰਨਾ ਕੁ ਕਲਰ ਆ ਜਿਹੜਾ ਆਪਾਂ ਲੈ ਲਵਾਂਗੇ। ਥੋੜ੍ਹਾ ਜਿਹਾ ਬਸ ਲਾਈਟ ਔਰੰਜ ਜਿਹਾ ਕਰਾਂਗੇ। ਦੇਖੋ, ਸੋਚਿਆ ਤਾਂ ਐਵੇਂ ਹੀ ਹੈ, ਮੈਂ ਵੀ ਫਸਟ ਟਾਈਮ ਟਰਾਈ ਕਰ ਰਹੇ ਹੈਗੇ। ਆਪਾਂ ਨੇ ਕਦੇ ਵੀ ਸੂਟ ਸਾਟ ਡਾਈ ਨਹੀਂ ਕੀਤਾ ਹੈਗਾ। ਅੱਜ ਦੇਖਦੇ ਇਹਦੀ ਫਾਈਨਲ ਲੁੱਕ ਕਿਵੇਂ ਆਈ ਹੈ। ਫਿਰ ਤੁਸੀਂ ਵੀ ਕਰ ਸਕਦੇ ਜੇ ਵਧੀਆ ਆਈ। ਜੇ ਨਾ ਵਧੀਆ ਆਈ ਤਾਂ ਭਾਈ ਕੀ ਕਹਿਣਾ। ਆਪਾਂ ਇਹਨੂੰ ਪੰਦਰਾਂ ਵੀਹ ਮਿੰਟ ਤੱਕ ਉਬਾਲਾਂਗੇ। ਇਸ ਤੋਂ ਬਾਅਦ ਜਿਹੜਾ ਨਮਕ ਜਿਹਾ ਦਿੱਤਾ ਆਪਾਂ ਨੂੰ, ਇਹ ਵੀ ਪਾ ਲਾਂਗੇ। ਇਹ ਆਪਾਂ ਸਾਰੇ ਹੀ ਪਾ ਦੇਵਾਂਗੇ। ਇਹ ਤਾਂ ਕਿਉਂਕਿ ਰੰਗ ਪੱਕਾ ਕਰਨ ਵਾਸਤੇ ਹੁੰਦਾ ਹੈਗਾ, ਵੀ ਰੰਗ ਜਿਹੜਾ ਬਾਅਦ 'ਚ ਉਤਰੇ ਨਾ। ਅਗਲੀ ਵਾਰ ਜਿਹੜਾ ਕਲਰ ਬਚ ਗਿਆ ਨਾ ਆਪਾਂ ਨਾ, ਇਹਦੇ ਵਿੱਚ ਆਪਾਂ ਨਮਕ ਪਾ ਕੇ ਐਡ ਕਰਾਂਗੇ, ਜੇ ਵਧੀਆ ਰਿਹਾ ਤਾਂ। ਦੇਖੋ, ਅੱਜ ਆਪਾਂ ਪਹਿਲੀ ਵਾਰ ਰਿਸਕ ਲੈ ਰਹੇ ਹਾਂਗੇ ਵੀ ਕੀ ਬਣਦਾ ਕੀ ਨਾ ਬਣਦਾ। ਹੋ ਸਕਦਾ ਉਹ ਕਲਰ ਹੋਰ ਹੋਣ। ਤੁਸੀਂ ਵੀ ਇੱਕ ਵਾਰੀ ਆਹ ਵੀਡੀਓ ਪੂਰੀ ਦੇਖ ਲਿਓ, ਜੇ ਵਧੀਆ ਹੋਇਆ ਫਿਰ ਤਾਂ ਤੁਸੀਂ ਟਰਾਈ ਕਰਿਓ, ਨਹੀਂ ਭਾਈ ਟਰਾਈ ਨਾ ਕਰਿਓ, ਠੀਕ ਹੈ ਨਾ। ਐਵੇਂ ਕਿਸੇ ਦੇ ਪਿੱਛੇ ਲੱਗ ਕੇ ਨਹੀਂ ਕਰਨਾ ਚਾਹੀਦਾ ਆਪਾਂ ਨੂੰ, ਆਪਾਂ ਨੂੰ ਖੁਦ ਦੇਖਣਾ ਚਾਹੀਦਾ। ਹੁਣ ਆਪਾਂ ਇਹਨੂੰ ਪੰਦਰਾਂ ਵੀਹ ਮਿੰਟਾਂ ਤੱਕ ਉਬਾਲ ਲਵਾਂਗੇ। ਫਿਰ ਅੱਜ ਆਪਾਂ ਤੁਹਾਨੂੰ ਪੂਰੀ ਵੀਡੀਓ ਦਿਖਾਵਾਂਗੇ, ਫਾਈਨਲ ਲੁੱਕ ਵੀ ਦਿਖਾਵਾਂਗੇ ਵੀ ਕੀ ਬਣਦਾ ਕੀ ਨਾ ਬਣਦਾ, ਠੀਕ ਹੈ ਨਾ।
ਕੇਸਰੀ ਕਲਰ ਕਿਹੜਾ ਗਾ? ਕੇਸਰੀ। ਇਹਨੂੰ ਫੜ ਕੇ ਰੱਖ
ਸਾਰਿਆਂ ਨਾਲੋਂ ਪਹਿਲਾਂ ਦੇਖੋ, ਆਪਾਂ ਨਾਰਮਲ ਵਾਟਰ ਆ ਜਿਹੜਾ ਲੈ ਲੈਣਾ, ਉਹਦੇ ਵਿੱਚ ਆਪਾਂ ਜਿਹੜਾ ਇਹਨੂੰ ਚੰਗੀ ਤਰ੍ਹਾਂ ਡਿਪ ਕਰਾਂਗੇ, ਭਿਉਂ ਲਵਾਂਗੇ। ਦੇਖੋ, ਇਸ ਤਰੀਕੇ ਨਾਲ ਭਿਉਂ ਲਵਾਂਗੇ।
ਫੇਰ ਹੀ ਆਊਗਾ ਕਲਰ।
ਦੇਖੋ, ਇਹਨੂੰ ਆਪਾਂ ਨਾ ਇੱਕ ਦੋ ਮਿੰਟਾਂ ਲਈ ਰੱਖਾਂਗੇ ਇਹਦੇ ਵਿੱਚ, ਤਾਂ ਕਿ ਚੰਗੀ ਤਰ੍ਹਾਂ ਜਿਹੜਾ ਪਾਣੀ ਆਪਣੇ ਇਹਦੇ ਵਿੱਚ ਭਰ ਜੇ। ਦੱਬ ਕੇ ਰੱਖ ਲਾਂਗੇ ਆਪਾਂ ਥੋੜ੍ਹਾ ਜਿਹਾ, ਭਾਂਡਾ ਆਪਣਾ ਛੋਟਾ ਹੈਗਾ। ਇਸ ਤੋਂ ਬਾਅਦ ਗੈਸ ਆਪਾਂ ਚਲਾ ਲਾਂਗੇ। ਦੇਖੋ, ਪਾਣੀ ਆਪਣਾ ਬੋਇਲ ਹੋ ਗਿਆ ਸੀ ਕੇਰਾ,
ਪੰਦਰਾਂ ਤੋਂ ਵੀਹ ਮਿੰਟ ਤੱਕ ਰੱਖਣਾ ਸੀ।
ਆਪਾਂ ਗੈਸ ਚਲਾ ਲਿਆ।
ਕਲਰ ਦਿਖਾ, ਕੇਸਰੀ ਕਲਰ ਆ।
ਦੇਖੋ ਜੀ, ਆਪਣਾ ਔਰੰਜ ਕਲਰ ਆ ਜਿਹੜਾ ਇਸ ਤਰੀਕੇ ਨਾਲ ਹੋ ਗਿਆ। ਆਪਾਂ ਨੇ ਜ਼ਿਆਦਾ ਗੂੜਾ ਨਹੀਂ ਕਰਨਾ, ਬਸ ਆਪਾਂ ਨੇ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਥੋੜ੍ਹਾ ਜਿਹਾ ਲਾਈਟ ਹੀ ਰੱਖਾਂਗੇ ਆਪਾਂ।
ਹੱਥਾਂ ਨੂੰ ਨਹੀਂ ਚੜਦਾ ਇਹ, ਹੱਥਾਂ ਨੂੰ ਚੜ੍ਹ।
ਪਾਣੀ ਆਪਣਾ ਬੋਇਲ ਹੋ ਗਿਆ। ਹੁਣ ਆਪਾਂ ਇਹਦੇ ਵਿੱਚ ਆਹ ਪਾ ਦੇਵਾਂਗੇ। ਆਪਾਂ ਨੂੰ ਚੰਗੀ ਤਰ੍ਹਾਂ ਇਹਨੂੰ ਮਿਕਸ ਕਰਦੇ ਰਹਾਂਗੇ। ਮਿਕਸ ਕਰਦੇ ਕਰਦੇ ਪੰਦਰਾਂ ਵੀਹ ਮਿੰਟ ਤੱਕ ਆਪਾਂ ਇਹਨੂੰ ਇਦਾਂ ਹੀ ਹਿਲਾਉਂਦੇ ਰਹਾਂਗੇ।
ਉੱਥੇ ਤੇ ਕੋਈ ਜਮੋਤ ਤੇ ਚੱਕੀ। ਚੰਗੀ ਤਰ੍ਹਾਂ ਆਪਾਂ ਇਹਨੂੰ ਹਿਲਾਉਂਦੇ ਹੋਏ ਜਿਹੜਾ ਆਪਣੇ ਪੰਦਰਾਂ ਵੀਹ ਮਿੰਟ ਤੱਕ ਉਬਾਲ ਲੈਣਾ ਇਹਨੂੰ। ਬਹੁਤ ਡਰ ਲੱਗ ਰਿਹਾ ਵੀ ਕਿਤੇ ਖਰਾਬ ਹੀ ਨਾ ਹੋ ਜੇ। ਚਲੋ ਫਿਰ ਵੀ ਦੇਖਦੇ ਆਂਗੇ, ਹੁਣ ਨਵਾਂ ਸਿੱਖਣ ਲਈ ਕੁਝ ਨਾ ਕੁਛ ਤਾਂ ਕਰਨਾ ਹੀ ਪੈਂਦਾ ਨਾ, ਖਰਾਬ ਵੀ ਕਰਨਾ ਪੈਂਦਾ ਕੁਛ। ਚੰਗੀ ਤਰ੍ਹਾਂ ਆਪਾਂ ਇਹਨੂੰ ਪੰਦਰਾਂ ਵੀਹ ਮਿੰਟ ਤੱਕ ਇਸ ਤਰੀਕੇ ਨਾਲ ਹੀ ਉਬਾਲਾਂਗੇ, ਹਿਲਾਉਂਦੇ ਰਹਾਂਗੇ, ਇੱਕ ਸਾਈਡ ਤੇ ਨਹੀਂ ਰੱਖਦੇ ਹੈਗੇ ਆਪਾਂ ਇਹਨੂੰ, ਤਾਂ ਕਿ ਕਲਰ ਆ ਜਿਹੜਾ ਆਪਣਾ ਚੰਗੀ ਤਰ੍ਹਾਂ ਵਿੱਚ ਰਚ ਜੇ। ਹਾਂਜੀ, ਦੇਖੋ ਆਪਾਂ ਨੂੰ ਪੰਦਰਾਂ ਵੀਹ ਮਿੰਟ ਹੋ ਗਏ। ਦੇਖ ਸਕਦੇ ਹੋ ਆਪਣਾ ਰੰਗ ਜਿਹੜਾ ਇਸ ਤਰੀਕੇ ਨਾਲ ਉਬਲ ਰਿਹਾ ਹੈਗਾ। ਤੇ ਆਹ ਦੇਖੋ, ਚੈੱਕ ਕਰੋ ਆਪਣਾ ਫੈਬਰਿਕ।
ਉਹ ਦਿਖ ਨਹੀਂ ਰਿਹਾ ਸੀ ਇੱਧਰੋਂ।
ਦੇਖੋ ਜੀ, ਬਹੁਤ ਸੋਹਣਾ ਕਲਰ ਲੱਗ ਰਿਹਾ, ਬਟ ਹਜੇ ਧੋਵਾਂਗੇ, ਸੁਕਾਵਾਂਗੇ, ਫਿਰ ਪਤਾ ਲੱਗੂ ਵੀ ਕਿੰਨਾ ਕੁ ਕਲਰ ਆ ਜਿਹੜਾ ਆਪਣਾ ਚੜ੍ਹ ਗਿਆ। ਹੁਣ ਆਪਾਂ ਗੈਸ ਬੰਦ ਕਰ ਦੇਵਾਂਗੇ, ਇਹਨੂੰ ਦਸ ਮਿੰਟਾਂ ਲਈ ਇੱਦਾਂ ਹੀ ਛੱਡ ਦੇਵਾਂਗੇ, ਫਿਰ ਆਪਾਂ ਠੰਡੇ ਪਾਣੀ ਦੇ ਵਿੱਚ ਕੱਢਾਂਗੇ, ਇੱਕੋ ਦਮ ਨਹੀਂ ਕੱਢਦੇ ਹੈਗੇ ਆਪਾਂ। ਚਲੋ ਜੀ, ਇਹਨੂੰ ਦਸ ਮਿੰਟਾਂ ਲਈ ਠੰਡਾ ਹੋਣ ਦੇ ਦਿੰਦੇ ਹਾਂ ਥੋੜ੍ਹਾ ਜਿਹਾ। ਹਾਂਜੀ, ਦੇਖੋ ਆਪਾਂ ਨੂੰ ਪੂਰਾ ਇੱਕ ਘੰਟਾ ਹੋ ਗਿਆ। ਆਪਾਂ ਦਸ ਮਿੰਟ ਕਿਹਾ ਸੀ ਨਾ, ਪਰ ਜਦੋਂ ਆਪਣੇ ਪਰਚੀ 'ਤੇ ਦੇਖਿਆ ਤਾਂ ਇੱਕ ਘੰਟਾ ਲਿਖਿਆ ਹੋਇਆ ਸੀ। ਆਪਾਂ ਇੱਕ ਘੰਟੇ ਲਈ ਡੁਬੋ ਲਿਆ। ਪਾਣੀ ਜਿਹੜਾ ਦੇਖੋ ਆਪਣਾ ਠੰਡਾ ਹੋ ਗਿਆ। ਐਂ ਤਾਂ ਗਰਮ ਵੀ ਹੈ ਥੋੜ੍ਹਾ ਜਿਹਾ, ਬਟ ਇੰਨਾ ਨਹੀਂ ਹੈਗਾ। ਹੁਣ ਆਪਾਂ ਨਾ ਇਹਨੂੰ ਇੱਧਰ ਸਾਫ਼ ਠੰਡੇ ਪਾਣੀ 'ਚ ਡਿੱਪ ਡੁਬੋ ਦੇਵਾਂਗੇ। ਦੇਖੋ, ਸਾਫ਼ ਪਾਣੀ ਲੈ ਲਿਆ, ਇਹਦੇ ਵਿੱਚ ਛੱਡ ਦੇਵਾਂਗੇ।
ਕੀ ਕਰ ਰਹੇ ਹੋ?
ਹੁਣ ਨਾ ਆਪਾਂ ਉਨਾ ਚਿਰ ਸਾਫ਼ ਕਰਾਂਗੇ ਜਿੰਨਾ ਚਿਰ ਇਹਦੇ ਵਿੱਚ ਜਿਹੜਾ ਐਕਸਟਰਾ ਕਲਰ ਆ ਨਿਕਲਦਾ ਨਹੀਂ ਹੈਗਾ। ਸਾਫ਼ ਪਾਣੀ ਲਈ ਜਾਵਾਂਗੇ ਅਤੇ ਪਾਣੀ ਪਾ ਜਿਹੜਾ ਇੱਦਾਂ ਦਾ ਨਿਕਲੂਗਾ ਉਹਨੂੰ ਕੱਢ ਦੇਵਾਂਗੇ। ਵੈਸੇ ਤਾਂ ਸਾਫ਼ ਹੀ ਆ, ਦੇਖੋ ਪਾਣੀ ਥੋੜ੍ਹਾ ਹੀ ਕਲਰ ਨਿਕਲਿਆ ਹੈਗਾ, ਇੰਨਾ ਨਹੀਂ ਹੈਗਾ, ਤੁਸੀਂ ਦੇਖ ਸਕਦੇ ਹੋ। ਅਤੇ ਕਲਰ ਵੀ ਬਹੁਤ ਪਿਆਰਾ ਆਇਆ ਹੈਗਾ। ਦੇਖੋ ਜੀ, ਬਹੁਤ ਪਿਆਰਾ ਕਲਰ ਆ। ਬਾਕੀ ਖੋਲ੍ਹੇ ਤੋਂ ਪਤਾ ਲੱਗੂ ਵੀ ਜਿਹੜਾ ਆਪਣਾ ਡਿਜ਼ਾਈਨ ਸੋਚਿਆ ਸੀ ਉਹ ਵਾਲਾ ਬਣਦਾ ਕਿ ਨਹੀਂ ਬਣਦਾ। ਹੁਣ ਆਪਾਂ ਇਹਨੂੰ ਸੁੱਕਣੇ ਰੱਖ ਦੇਵਾਂਗੇ। ਦੇਖੋ, ਪਾਣੀ ਤਾਂ ਸਾਫ਼ ਹੀ ਹੈਗਾ, ਜਿਹੜਾ ਮਾੜਾ ਮੋਟਾ ਨਿਕਲਣਾ ਸੀ ਰੰਗ ਨਿਕਲ ਗਿਆ। ਹੁਣ ਇਹਨੂੰ ਆਪਾਂ ਨਾ ਸੁੱਕਣ ਲਈ ਰੱਖ ਦੇਵਾਂਗੇ।
ਸੁੱਕਣ ਲਈ ਰੱਖ ਦੇਵਾਂਗੇ। ਜਿੰਨਾ ਚਿਰ ਇਹ ਸੁੱਕਦਾ ਨਹੀਂ, ਇਹਨੂੰ ਸੁਕਾ ਕੇ ਚੰਗੀ ਤਰ੍ਹਾਂ ਫਿਰ ਦੇਖਾਂਗੇ ਇਹਦੀ ਵੀ ਕੀ ਲੁੱਕ ਆਉਂਦੀ ਆ। ਤੁਸੀਂ ਦੇਖ ਸਕਦੇ ਹੋ, ਨਿਚੋੜ ਕੇ ਦੇਖਿਆ ਮੈਨੂੰ ਥੋੜ੍ਹਾ ਜਿਹਾ। ਚਲੋ ਜੀ, ਇਹਨੂੰ ਸੁਕਾ ਕੇ ਫਿਰ ਤੁਹਾਨੂੰ ਫਾਈਨਲ ਲੁੱਕ ਦਿਖਾਉਣੇ ਵੀ ਇਹਦਾ ਕਿਵੇਂ ਬਣਦਾ ਗਾ। ਦੇਖੋ ਗਾਈਜ਼, ਥੋੜ੍ਹਾ ਜਿਹਾ ਸੁੱਕ ਗਿਆ। ਹੁਣ ਆਪਾਂ ਇਹਨੂੰ ਖੋਲ ਕੇ ਦੇਖਦੇ ਆਂਗੇ ਵੀ ਇਹਦੀ ਫਾਈਨਲ ਲੁੱਕ ਕਿਵੇਂ ਆਈ ਆ। ਆਪਾਂ ਉੱਧਰ ਹੀ ਖੋਲਾਂਗੇ ਜਿੱਧਰੋਂ ਬੰਨਿਆ ਸੀ, ਤਾਂ ਕਿ ਆਪਣਾ ਧਾਗਾ ਵੀ ਨਾ ਵੇਸਟ ਹੋਵੇ। ਤੁਹਾਨੂੰ ਪਤਾ ਪੂਰੀ ਰੀਲ ਲੱਗ ਗਈ, ਰੀਲ ਸਾਡੀ ਖੋ ਗਈ, ਇਸ ਲਈ ਹੋਰ ਰੀਲ ਤੇ ਲਪੇਟ ਰਿਹਾ। ਲੱਗਦਾ ਤਾਂ ਵਧੀਆ, ਅੱਗੇ ਦੇਖੋ। ਦੇਖੋ ਗਾਇਸ, ਆਪਣੇ ਕੋਲ ਸਾਰਾ ਥੋੜ੍ਹਾ ਜਿਹਾ ਇੱਥੇ ਆਪਾਂ ਕੱਟ ਦਿੱਤੇ ਸੀ। ਲੋ ਜੀ, ਹੁਣ ਆਪਾਂ ਦਿਖਾਉਣੇ ਹੈਗੇ। ਮੈਨੂੰ ਬਹੁਤ ਡਰ ਲੱਗ ਰਿਹਾ ਵੀ ਕਿਵੇਂ ਬਣੂ। ਵਾਓ, ਬਹੁਤ ਅੱਛਾ, ਵੈਰੀ ਨਾਈਸ। ਮੈਨੂੰ ਤਾਂ ਬਹੁਤ ਪਸੰਦ ਆਇਆ ਗਾਇਸ। ਤੁਸੀਂ ਵੀ ਦੇਖ ਸਕਦੇ ਹੋ, ਜਿਹੜੀ ਲੁੱਕ ਆ ਬਹੁਤ ਹੀ ਜ਼ਿਆਦਾ ਪਿਆਰੀ ਆਈ ਹੈ। ਤੁਸੀਂ ਦੇਖ ਕਿੰਨਾ ਸੋਹਣਾ ਆਪਣਾ ਜਿਹੜਾ ਕੁੜਤਾ ਪਜਾਮਾ ਡਾਈ ਹੋਇਆ ਹੈਗਾ। ਚਲੋ ਜੀ, ਆਪਾਂ ਇਹਦਾ ਹੁਣ ਸੂਟ ਸਟਿਚ ਕਰਾਂਗੇ। ਬਹੁਤ ਹੀ ਜ਼ਿਆਦਾ ਪਿਆਰਾ, ਮਨ ਜਿਹੜਾ ਖੁਸ਼ ਹੋ ਗਿਆ। ਦੇਖੋ ਜੀ, ਕਿੰਨਾ ਸੋਹਣਾ ਟਾਈ ਡਾਈ ਹੋਇਆ। ਤੁਸੀਂ ਵੀ ਕਰ ਸਕਦੇ ਹੋਗੇ।
ਉਰੇ ਦੇਖੀ ਕਿਵੇਂ ਲਾਈਨਾਂ ਹੋ ਰਹੀਆਂ।
ਹਾਂਜੀ, ਜੇ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਇੱਕ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਆਪਾਂ ਇਹੋ ਜਿਹੇ ਹੋਰ ਵੀ ਕੰਮ ਕਰਦੇ ਰਹਿਣੇ ਹੈਗੇ। ਦੇਖੋ ਜੀ, ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਇਹ ਕਲਰ ਕਿਵੇਂ ਲੱਗਿਆ। ਬਹੁਤ ਹੀ ਜ਼ਿਆਦਾ ਪਿਆਰਾ ਫਾਈਨਲ ਲੁੱਕ ਇਹਦੀ ਆਈ ਹੈਗੀ ਸੂਟ ਦੀ। ਦੇਖੋ ਜੀ, ਹੁਣ ਆਪਾਂ ਇਹ 'ਤੇ ਪ੍ਰੈਸ ਕਰਕੇ ਵਰਕ ਕਰਾਂਗੇ, ਫਿਰ ਤੁਹਾਨੂੰ ਵਰਕ ਦੀ ਵੀਡੀਓ ਵੀ ਪਾਵਾਂਗੇ। ਦੇਖੋ, ਪੂਰਾ ਵਧੀਆ ਆਪਣਾ ਜਿਹੜਾ ਟਾਈ ਡਾਈ ਹੋ ਗਿਆ ਸੂਟ ਆ ਜਿਹੜਾ ਕੁੜਤਾ ਪਜਾਮੇ ਦਾ ਕੱਪੜਾ ਸੀ। ਤੇ ਸਾਰਾ ਤੁਸੀਂ ਵੀ ਇਦਾਂ ਤਿਆਰ ਕਰ ਸਕਦੇ ਹੋ। ਜੇ ਘਰੇ ਤੁਹਾਡੇ ਫਾਲਤੂ ਨਾ ਚਿੱਟੇ ਕੁੜਤੇ ਪਜਾਮੇ ਪਏ ਨੇ, ਤਾਂ ਆਈਡੀਆ ਲੈ ਕੇ ਇਸ ਤਰੀਕੇ ਨਾਲ ਟਾਈ ਡਾਈ ਕਰ ਸਕਦੇ ਹੋ। ਆਪਦੀ ਪਸੰਦ ਨਾਲ ਹੋਰ ਤਰੀਕੇ ਨਾਲ ਵੀ ਗੱਠਾਂ ਦੇ ਸਕਦੇ ਹੋ। ਉਸੇ ਤਰੀਕੇ ਨਾਲ ਜਿਹੜਾ ਡਿਜ਼ਾਈਨ ਹੈਗਾ ਆਪਣਾ ਬਣ ਜਾਂਦਾ ਹੁੰਦਾ। ਫਾਈਨਲ ਬਹੁਤ ਹੀ ਜ਼ਿਆਦਾ ਪਿਆਰੀ ਲੁੱਕ ਆਈ ਹੈ ਇਹਦੀ, ਦੇਖ ਸਕਦੇ ਹੋ। ਸੂਟ ਵੀ ਬਹੁਤ ਸੋਹਣਾ ਲੱਗੂ ਬਣਿਆ ਸਾਫ਼, ਜੇ ਇਦਾਂ ਬਿਨਾਂ ਵਰਕ ਤੋਂ ਬਣਾਉਣਾ ਹੋਇਆ। Thank you for watching.